ਆਮ ਲੋਕ ਆਪਣੇ ਪੈਸੇ ਨੂੰ ਸੁਰੱਖਿਅਤ ਰੱਖਣ ਲਈ ਬੈਂਕਾਂ ਦੇ ਵਿੱਚ ਬੱਚਤ ਖਾਤੇ ਖੋਲ੍ਹਦੇ ਹਨ। ਇਸ ਦੇ ਨਾਲ ਗਾਹਕਾਂ ਦਾ ਪੈਸਾ ਸੁਰੱਖਿਅਤ ਰਹਿੰਦਾ ਹੈ। ਇਸ ਦੇ ਨਾਲ ਹੀ ਉਹ ਪੈਸੇ ਤੇ ਵਿਆਜ ਵੀ ਮਿਲਦਾ ਹੈ। ਪਰ ਬੈਂਕ ਬੱਚਤ ਖਾਤੇ ਦੇ ਵਿੱਚ ਵੱਧ ਤੋਂ ਵੱਧ ਕਿੰਨੀ ਰਕਮ ਜਮ੍ਹਾਂ ਕੀਤੀ ਜਾ ਸਕਦੀ ਹੈ? ਕੀ ਇਸ ਦੀ ਕੋਈ ਸੀਮਾ ਹੈ? ਅੱਜ ਕੱਲ੍ਹ ਲਗਭਗ ਹਰ ਕਿਸੇ ਦਾ ਬੈਂਕ ਖਾਤਾ ਹੈ। ਬਹੁਤ ਸਾਰੇ ਲੋਕ ਸਰਕਾਰੀ ਸਕੀਮਾਂ, ਤਨਖਾਹ ਅਤੇ ਹੋਰ ਵਿੱਤੀ ਮਾਮਲਿਆਂ ਦੇ ਵਿੱਚ ਬੈਂਕ ਬੱਚਤ ਖਾਤੇ ਖੋਲ੍ਹ ਰਹੇ ਹਨ। ਇਸ ਖਾਤੇ ਵਿੱਚ ਨਾ ਸਿਰਫ ਤੁਹਾਡਾ ਪੈਸਾ ਸੁਰੱਖਿਅਤ ਹੈ, ਸਗੋਂ ਤੁਹਾਨੂੰ ਵਿਆਜ ਵੀ ਮਿਲਦਾ ਹੈ। ਇਸ ਦੇ ਨਾਲ ਹੀ ਸਾਰੇ ਡਿਜੀਟਲ ਲੈਣ ਦੇਣ ਉਦੋਂ ਹੀ ਹੁੰਦੇ ਹਨ ਜਦੋਂ ਤੱਕ ਤੁਹਾਡੇ ਕੋਲ ਬੈਂਕ ਖਾਤਾ ਹੁੰਦਾ ਹੈ। ਪਰ ਬੈਂਕ ਬੱਚਤ ਖਾਤੇ ਦੇ ਵਿੱਚ ਕੁੱਲ ਕਿੰਨੇ ਪੈਸੇ ਜਮ੍ਹਾਂ ਕੀਤੇ ਜਾ ਸਕਦੇ ਹਨ? ਕੀ ਇਸ ਦੀ ਕੋਈ ਸੀਮਾ ਹੈ? ਜੇਕਰ ਨਕਦੀ ਬਕਾਇਆ ਸੀਮਾ ਤੋਂ ਵੱਧ ਜਾਂਦੀ ਹੈ ਤਾਂ ਕੀ ਕੋਈ ਸਮੱਸਿਆ ਹੈ? ਕੀ ਤੁਸੀਂ ਇਸ ਸੀਮਾ ਨੂੰ ਜਾਣਦੇ ਹੋ? ਅੱਜ ਕੱਲ੍ਹ ਜ਼ਿਆਦਾਤਰ ਗਾਹਕ ਬੱਚਤ ਖਾਤੇ ਰਾਹੀਂ ਲੈਣ ਦੇਣ ਕਰ ਰਹੇ ਹਨ। ਉਹਨਾਂ ਨੂੰ ਇਸ ਗੱਲ ਤੇ ਸ਼ੱਕ ਹੈ ਕਿ ਉਹ ਆਪਣੇ ਬੱਚਤ ਬੈਂਕ ਖਾਤੇ ਦੇ ਵਿੱਚ ਕਿੰਨਾ ਪੈਸਾ ਜਮ੍ਹਾਂ ਕਰਵਾ ਸਕਦੇ ਹਨ। ਬੱਚਤ ਖਾਤੇ ਦੇ ਵਿੱਚ ਕਿੰਨੀ ਵੀ ਰਕਮ ਜਮ੍ਹਾਂ ਕੀਤੀ ਜਾ ਸਕਦੀ ਹੈ, ਇਸ ਦੀ ਕੋਈ ਸੀਮਾ ਨਹੀਂ। ਪਰ ਇਨਕਮ ਟੈਕਸ ਵਿਭਾਗ ਨੇ ਇੱਕ ਵਿੱਤੀ ਵਿੱਤੀ ਸਾਲ ਦੇ ਵਿੱਚ ਬੱਚਤ ਖਾਤੇ ਦੇ ਵਿੱਚ ਜਮ੍ਹਾਂ ਕੀਤੀ ਜਾਣ ਵਾਲੀ ਰਕਮ ਤੇ ਦਸ ਲੱਖ ਰੁਪਏ ਦੀ ਸੀਮਾ ਲਗਾ ਦਿੱਤੀ ਹੈ। ਇਸ ਲਈ ਜੇਕਰ ਤੁਸੀਂ ਦਸ ਲੱਖ ਰੁਪਏ ਤੋਂ ਵੱਧ ਪੈਸੇ ਜਮ੍ਹਾਂ ਕਰਾਉਂਦੇ ਹੋ ਤਾਂ ਤੁਸੀਂ ਇਨਕਮ ਟੈਕਸ ਦੇ ਘੇਰੇ ਵਿੱਚ ਆ ਜਾਓਗੇ। ਤੁਹਾਨੂੰ ਉਸ ਨਗਦੀ ਤੇ ਟੈਕਸ ਦੇਣਾ ਪਵੇਗਾ ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਦਸ ਲੱਖ ਰੁਪਏ ਤੋਂ ਵੱਧ ਜਮ੍ਹਾਂ ਕਰਦੇ ਹੋ ਤਾਂ ਤੁਹਾਨੂੰ I T ਵਿਭਾਗ ਨੂੰ ਸੂਚਿਤ ਕਰਨਾ ਪਵੇਗਾ। ਜੇਕਰ ਤੁਹਾਡੇ ਬੱਚਤ ਖਾਤੇ ਦੇ ਵਿੱਚ ਦਸ ਲੱਖ ਰੁਪਏ ਤੋਂ ਵੱਧ ਜਮ੍ਹਾਂ ਹਨ ਤਾਂ ਆਮਦਨ ਕਰ ਵਿਭਾਗ ਤੁਹਾਡੇ ਤੇ ਨਜ਼ਰ ਰੱਖੇਗਾ। ਆਪਣੇ ਬੱਚਤ ਖਾਤੇ ਦੇ ਵਿੱਚ ਜਮ੍ਹਾਂ ਰਕਮਾਂ ਦਾ ਇਤਿਹਾਸ ਦੇਖੋ। ਨਾਲ ਹੀ ਬੈਂਕ ਇਨਕਮ ਟੈਕਸ ਵਿਭਾਗ ਨੂੰ ਇੱਕ ਵਿੱਤੀ ਸਾਲ ਦੇ ਵਿੱਚ ਦਸ ਲੱਖ ਰੁਪਏ ਤੋਂ ਵੱਧ ਜਮ੍ਹਾਂ ਵਾਲੇ ਬੱਚਤ ਖਾਤਿਆਂ ਬਾਰੇ ਜਾਣਕਾਰੀ ਦਿਓ। ਇਸ ਦੇ ਨਾਲ ਹੀ ਆਮਦਨ ਕਰ ਵਿਭਾਗ ਵੱਲੋਂ ਬੱਚਤ ਖਾਤਾ ਧਾਰਕ ਨੂੰ ਨੋਟਿਸ ਭੇਜੇ ਜਾਣ ਦੀ ਵੀ ਸੰਭਾਵਨਾ ਹੈ। ਦਸ ਲੱਖ ਰੁਪਏ ਦੀ ਸੀਮਾ ਵਿਦੇਸ਼ੀ ਮੁਦਰਾ ਦੀਆਂ ਖਰੀਦਾਂ, ਜਿਵੇਂ ਕਿ F D, mutual fund, bond, ਸਕਾਟਾਂ ਸਟਾਕਾਂ ਵਿੱਚ ਨਿਵੇਸ਼, ਫੋਰੈਕਸ ਕਾਰਡ ਆਦਿ ਵੀ ਲਾਗੂ ਹੁੰਦੇ ਹਨ।